ਸੋਸ਼ਲ ਮੀਡੀਆ ਦੇ ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ, ਜੋ ਕਿ ਅਸੀਂ ਹਰ ਵਾਰ ਪਰਿਵਾਰਾਂ ਨਾਲ ਗੱਲਬਾਤ ਕਰਕੇ ਉਹੀ ਪਰਿਵਾਰਾਂ ਦੇ ਰਿਸ਼ਤਿਆਂ ਦੀ ਐਡ ਕਰਦੇ ਹਾਂ ਜਿਹੜੇ ਪਰਿਵਾਰ ਸਾਨੂੰ ਆਪ ਕਹਿੰਦੇ ਹਨ, ਤੇ ਅਸੀਂ ਰਿਸ਼ਤਾ ਵੀ ਉਹਨਾਂ ਪਰਿਵਾਰਾਂ ਦਾ ਹੀ ਕਰਾਉਂਦੇ ਹਾਂ ਜਿਹੜੇ ਪਰਿਵਾਰ WhatsApp ਤੇ ਸਾਨੂੰ ਆਪਣੇ ਬੱਚਿਆਂ ਦਾ ਬਾਇਓ ਡਾਟਾ ਤੇ ਡਿਟੇਲ ਭੇਜਦੇ ਹਨ। ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਸਾਨੂੰ ਫੋਨ ਨਾ ਕਰੋ, ਓਨਲੀ WhatsApp ਤੇ ਸਾਨੂੰ ਆਪਣੇ ਬੱਚਿਆਂ ਦਾ ਬਾਇਓ ਡਾਟਾ ਤੇ ਡਿਟੇਲ ਭੇਜੋ। ਜੇ ਕਰ ਤੁਸੀਂ ਕੋਈ ਬੱਚਿਆਂ ਦੇ ਬਾਇਓ ਡਾਟਾ ਤੇ ਡਿਟੇਲ ਤੋਂ ਬਾਅਦ ਆਪਣੀ ਅਪਡੇਟ ਲੈਣੀ ਏ, ਸਾਨੂੰ ਮੈਸੇਜ ਲਿਖ ਦਿਓ। ਜੇ ਮੈਸੇਜ ਲਿਖ ਨਹੀਂ ਸਕਦੇ ਤੇ ਵਾਇਸ ਮੈਸੇਜ ਛੱਡ ਦਿਓ, ਅਸੀਂ ਉਹਨਾਂ ਦਾ ਜਵਾਬ ਜ਼ਰੂਰ ਦਿੰਦੇ ਹਾਂ, ਕਿਉਂਕਿ ਕਈ ਵਾਰ ਪਰਿਵਾਰਾਂ ਦੇ ਵਿੱਚ ਬੈਠੇ ਹੁੰਦੇ ਹਾਂ, ਇਸ ਕਰਕੇ ਤੁਹਾਡਾ ਫੋਨ ਨਹੀਂ ਚੱਕਿਆ ਜਾਂਦਾ। ਪਰਿਵਾਰ ਕਈ ਕਹਿੰਦੇ ਕਿ ਸਾਡਾ ਫੋਨ ਨਹੀਂ ਚੱਕਦੇ। ਸਾਨੂੰ ਫੋਨ ਨਾ ਕਰੋ, ਓਨਲੀ WhatsApp ਤੇ ਆਪਣੇ ਬੱਚਿਆਂ ਦਾ ਬਾਇਓਡਾਟਾ ਡਿਟੇਲ ਭੇਜੋ ਇਹਨਾਂ ਦੋ ਨੰਬਰਾਂ ਦੇ ਉੱਤੇ ਢੇਰੂ ਗੋਪੇ ਦੇ। ਹੁਣ ਆਪਾਂ ਰਿਸ਼ਤੇ ਬਾਰੇ ਗੱਲ ਕਰਦੇ ਹਾਂ, ਜੋ ਕਿ ਇਹ ਰਿਸ਼ਤਾ ਜੱਟ ਸਿੱਖ ਬਰਾਦਰੀ ਦਾ ਲੜਕੀ ਦਾ ਹੈ। ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ। ਲੜਕੀ ਦਾ ਡੇਟ ਆਫ ਬਰਥ ਪੂਰੇ ਸੰਨ ਦੋ ਹਜ਼ਾਰ ਦਾ ਹੈ ਜੀ, ਔਰ ਲੜਕੀ ਦੀ ਹਾਈਟ ਪੰਜ ਫੁੱਟ ਪੰਜ ਇੰਚ। ਦੋ ਭੈਣਾਂ, ਇੱਕ ਭਰਾ ਏ। ਇਹਨਾਂ ਕੋਲ ਆਪਣੀ ਪੰਦਰਾਂ ਕਿੱਲੇ ਜ਼ਮੀਨ ਏ। ਇਹ ਚਾਹੁੰਦੇ ਹਨ ਲੜਕੇ ਕੋਲ ਦਸ ਤੋਂ ਪੰਦਰਾਂ ਕਿੱਲੇ ਦੇ ਵਿੱਚ ਵਿੱਚ ਜ਼ਮੀਨ ਹੋਵੇ ਤੇ ਬੇਟਾ ਕੈਨੇਡਾ ਦੇ ਵਿੱਚ ਚਾਹੇ ਵਰਕ ਪਰਮਿਟ ਤੇ ਹੋਵੇ ਜਾਂ ਪੀਆਰ ਹੋਵੇ, ਸੰਪਰਕ ਕਰ ਸਕਦਾ ਹੈ। ਜੇਕਰ ਉਹ ਲੜਕਾ ਪੰਜਾਬ ਦੇ ਰਹਿਣ ਵਾਲਾ ਹੈ ਤੇ ਉਹਦੇ ਕੋਲ ਕਮ ਸੇ ਕਮ ਜ਼ਮੀਨ ਪੰਦਰਾਂ ਕਿੱਲਿਆਂ ਤੋਂ ਪਲੱਸ ਹੋਣੀ ਜ਼ਰੂਰੀ ਹੈ। ਤੇ ਇਸ ਇਹ ਰਿਸ਼ਤਾ ਹੈ ਜੀ ਫਿਰੋਜ਼ਪੁਰ ਜ਼ਿਲ੍ਹੇ ਦਾ, ਜੱਟ ਸਿੱਖ ਬਰਾਦਰੀ ਦੀ ਇਹ ਲੜਕੀ ਏ। ਹੋਰ ਜਾਣਕਾਰੀ ਵਾਸਤੇ ਤੁਸੀਂ ਢੇਰੂ ਗੋਪੇ ਦੇ ਨੰਬਰਾਂ ਤੇ ਸੰਪਰਕ ਕਰੋ। ਬੇਟੀ ਉੱਥੇ ਬਹੁਤ ਵਧੀਆ ਜੌਬ ਕਰਦੀ ਏ।